ਫਰੀਦਕੋਟ ਤੋਂ ਕਿਸ ਦੇ ਨਾਮ ਤੇ ਮੋਹਰ ਲੱਗੇਗੀ ਔਰ ਦੂਸਰੀ ਸੀਟ? ਗੌਰਵ।
ਜੀ ਬਿਲਕੁਲ, ਇਸ ਦੇ ਨਾਲ ਨਾਲ ਅਸੀਂ ਸ਼ਾਹੀ ਸ਼ਹਿਰ ਦਾ ਵੀ ਜ਼ਿਕਰ ਕਰਨ ਜਾ ਰਹੇ ਹਾਂ ਅੱਜ, ਔਰ ਕੀ ਵਾਕਈ ਹੀ ਦਾਅਵੇਦਾਰਾਂ ਦੀ ਲਿਸਟ ਦੇ ਵਿੱਚ ਕੋਈ ਬਹੁਤ ਵੱਡਾ ਨਾਮ ਹੋਏਗਾ? ਪਟਿਆਲਾ ਦੀ ਸੀਟ ਬਹੁਤ ਅਹਿਮ ਹੈ, ਜਿਸ ਦਾ ਅਸੀਂ ਥੋੜੀ ਦੇਰ ਦੇ ਵਿੱਚ ਜ਼ਿਕਰ ਕਰਾਂਗੇ, ਪਰ ਫਰੀਦਕੋਟ ਇੱਕ ਅਜਿਹੀ ਸੀਟ ਹੈ ਜਾਂ ਇੱਕ ਅਜਿਹਾ ਇਲਾਕਾ ਹੈ ਜਿਸਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਪੰਜਾਬ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ ਹੈ। ਤਾਂ ਵੱਡੀ ਖਬਰ ਦੇ ਨਾਲ ਇੱਕ ਵਾਰ ਫਿਰ ਤੋਂ ਸ਼ੁਰੂਆਤ ਕਰ ਰਹੇ ਹਾਂ। News18 ਦੀ ਦਾਅਵੇਦਾਰਾਂ ਨੂੰ ਲੈ ਕੇ ਪੜਤਾਲ ਜਾਰੀ ਹੈ। ਅੱਜ ਇੱਕ ਵਾਰ ਫਿਰ ਤੋਂ ਇੱਕ ਲਿਸਟ ਅਸੀਂ ਲੈ ਕੇ ਆ ਰਹੇ ਹਾਂ, ਜਿਸ ਦੇ ਵਿੱਚ ਕੁਝ ਤਸਵੀਰਾਂ, ਕੁਝ ਨਾਮ ਤੇ ਕੁਝ ਫੈਕਟਰ, ਜਿਨ੍ਹਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਵਾਰ ਫਿਰ ਤੋਂ ਤੁਸੀਂ ਕਹਿ ਸਕਦੇ ਹੋ ਕਿ ਟਿਕਟ ਅਨਾਉਂਸ ਕੀਤੀ ਜਾਵੇਗੀ ਲੋਕ ਸਭਾ ਹਲਕਿਆਂ ਦੇ ਲਈ। ਕੁਝ ਲੋਕ ਸਭਾ ਹਲਕਿਆਂ ਦਾ ਅੱਜ ਅਸੀਂ ਇੱਕ ਵਾਰ ਫਿਰ ਤੋਂ ਜ਼ਿਕਰ ਕਰਾਂਗੇ, ਤੁਹਾਡੇ ਲੋਕ ਸਭਾ ਹਲਕੇ ਦਾ ਵੀ ਅੱਜ ਜ਼ਿਕਰ ਤੇ ਗੱਲ ਹੋਵੇਗੀ।
ਤੇ ਸ਼ੁਰੂਆਤ ਕਰਦੇ ਹਾਂ ਫਰੀਦਕੋਟ ਹਲਕੇ ਤੋਂ। ਰਿਜ਼ਰਵ ਹਲਕਾ ਹੈ। ਫਰੀਦਕੋਟ ਦੇ ਵਿੱਚ ਕਿੰਨਾ ਕਿੰਨਾ ਦੀ ਦਾਅਵੇਦਾਰੀ ਹੈ? ਕਾਂਗਰਸ ਤੇ ਆਮ ਆਦਮੀ ਪਾਰਟੀ ਦੀ ਦਾਅਵੇਦਾਰੀ ਅਸੀਂ ਦਿਖਾ ਚੁੱਕੇ ਹਾਂ, ਸ਼੍ਰੋਮਣੀ ਅਕਾਲੀ ਦਲ ਦੀ ਦਾਅਵੇਦਾਰੀ ਦਿਖਾਵਾਂਗੇ। ਪਹਿਲਾਂ ਫੈਕਟਰ ਕਿਹੜੇ-ਕਿਹੜੇ ਨੇ ਫਰੀਦਕੋਟ ਦੇ ਵਿੱਚ ਜਿਹੜੇ ਪ੍ਰਭਾਵਿਤ ਕਰਦੇ ਨੇ ਉਮੀਦਵਾਰੀ ਨੂੰ ਵੀ ਔਰ ਵੋਟਰਾਂ ਨੂੰ ਵੀ? ਬੇਅਦਬੀ ਦਾ ਮੁੱਦਾ ਸਭ ਤੋਂ ਇੰਪੋਰਟੈਂਟ ਫੈਕਟਰ ਹੈ, ਬੇਅਦਬੀ ਫਰੀਦਕੋਟ ਦੇ ਵਿੱਚ, ਕਿਉਂਕਿ ਬੇਅਦਬੀ ਕੋਟਕਪੂਰਾ, ਬਹਿਬਲ ਕਲਾਂ ਦੇ ਵਿੱਚ ਹੋਈ ਸੀ, ਬਰਗਾੜੀ ਦੇ ਵਿੱਚ ਹੋਈ ਸੀ। ਉਸ ਤੋਂ ਬਾਅਦ ਜਿਸ ਤਰੀਕੇ ਦਾ ਘਟਨਾਕ੍ਰਮ ਫਰੀਦਕੋਟ ਦੇ ਵਿੱਚ ਘਟਿਆ, ਤਾਂ ਅੱਜ ਤੱਕ ਉਹ ਮੁੱਦਾ ਉਸੇ ਤਰੀਕੇ ਨਾਲ ਗਰਮਾਇਆ ਹੋਇਆ। ਪਹਿਲੀ ਸਰਕਾਰ ਉਸ ਮੁੱਦੇ ਤੇ ਗਈ, ਦੂਜੀ ਸਰਕਾਰ ਹੋਂਦ ਦੇ ਵਿੱਚ ਆਈ, ਉਸ ਤੋਂ ਬਾਅਦ ਦੂਜੀ ਸਰਕਾਰ ਵੀ ਗਈ, ਤੀਜੀ ਸਰਕਾਰ ਦੇ ਸਾਹਮਣੇ ਵੀ ਇਹ ਮੁੱਦਾ ਖੜਾ ਹੈ। ਸੋ ਅੱਜ ਵੀ ਇਹ ਮੁੱਦਾ ਉੱਥੇ ਹੀ ਸਟੈਂਡ ਕਰਦਾ ਹੈ। ਗੌਰਵ।
ਬਿਲਕੁਲ, ਲਾਜ਼ਮੀ ਤੌਰ ਤੇ ਬੇਅਦਬੀ ਦਾ ਮੁੱਦਾ ਬਹੁਤ ਅਹਿਮ ਹੈ ਤੇ ਇਸ ਦੇ ਨਾਲ ਨਾਲ ਡੇਰਾ ਸਿਰਸਾ ਦਾ ਇੱਕ ਚੰਗਾ ਪ੍ਰਭਾਵ ਹੈ ਇਸ ਪੂਰੀ ਸੀਟ ਦੇ ਉੱਤੇ। ਵੱਖ-ਵੱਖ ਜਿਹੜੇ ਵਿਧਾਨ ਸਭਾ ਹਲਕੇ ਨੇ, ਉਹਨਾਂ ਦੇ ਵਿੱਚ ਡੇਰਾ ਸਿਰਸਾ ਦਾ ਬਹੁਤ ਪ੍ਰਭਾਵ ਹੈ ਜਦੋਂ ਅਸੀਂ ਫਰੀਦਕੋਟ ਲੋਕ ਸਭਾ ਹਲਕੇ ਦਾ ਜ਼ਿਕਰ ਕਰਦੇ ਹਾਂ। ਉਸ ਤੋਂ ਬਾਅਦ ਦਲਿਤ ਵੋਟ ਬੈਂਕ ਬਹੁਤ ਵੱਡਾ ਵੋਟ ਬੈਂਕ ਹੈ। ਜਿਵੇਂ ਅਸੀਂ ਲਗਾਤਾਰ ਜ਼ਿਕਰ ਕਰ ਰਹੇ ਹਾਂ ਕਿ ਜਿਹੜੀ ਸੀਟਾਂ, ਕਿਉਂਕਿ ਫਰੀਦਕੋਟ ਦੀ ਸੀਟ ਰਿਜ਼ਰਵ ਸੀਟ ਦੇ ਵਿੱਚ ਆਉਂਦੀ ਹੈ, ਤਾਂ ਫਿਰ ਇੱਕ ਤਰੀਕੇ ਨਾਲ ਸਿੱਧੇ ਤੌਰ ਤੇ ਆਪਾਂ ਸਮਝ ਸਕਦੇ ਹਾਂ ਕਿ ਉੱਥੇ ਦਲਿਤ ਵੋਟ ਬੈਂਕ ਇੱਕ ਵੱਡਾ ਫੈਕਟਰ ਹੋਏਗਾ, ਤਾਂ ਦਲਿਤ ਵੋਟ ਬੈਂਕ ਵੀ ਇੱਕ ਵੱਡਾ ਫੈਕਟਰ ਲਾਜ਼ਮੀ ਤੌਰ ਤੇ ਹੈ।
ਬਿਲਕੁਲ, ਪੇਂਡੂ ਆਬਾਦੀ ਬਹੁਤ ਫੈਸਲਾ ਕੁਨ ਹੈ, ਪੇਂਡੂ ਆਬਾਦੀ, ਕਿਉਂਕਿ ਜਦੋਂ ਅਸੀਂ ਇਸ ਦੇ ਵਿਧਾਨ ਸਭਾ ਹਲਕਿਆਂ ਤੇ ਨਜ਼ਰ ਪਾਵਾਂਗੇ ਤਾਂ ਫਿਰ ਥੋੜੀ ਜ਼ਿਆਦਾ ਸਪਸ਼ਟਤਾ ਹੋ ਜਾਂਦੀ ਹੈ ਕਿ ਕਿਹੜੇ-ਕਿਹੜੇ ਇਲਾਕੇ ਨੇ ਜਿੱਥੇ ਪੇਂਡੂ ਆਬਾਦੀ ਜ਼ਿਆਦਾ ਹੈ ਔਰ ਕਿੱਥੇ-ਕਿੱਥੇ ਸ਼ਹਿਰ ਪੈਂਦੇ ਨੇ। ਪੇਂਡੂ ਇਲਾਕਾ ਤੇ ਸ਼ਹਿਰੀ ਆਬਾਦੀ ਆਪਣੇ ਆਪਣੇ ਤਰੀਕੇ ਨਾਲ ਵੋਟਰਾਂ ਨੂੰ ਪ੍ਰਭਾਵਿਤ ਕਰਦੇ ਨੇ ਔਰ ਬਹੁਤ ਵਾਰ ਐਸਾ ਹੋਇਆ ਹੈ ਪਾਰਟੀਆਂ ਦੇ ਵਿੱਚ ਕਿ ਇੱਕ ਕੈਂਡੀਡੇਟ ਪੇਂਡੂ ਇਲਾਕਿਆਂ ਚੋਂ ਜਿੱਤਦਾ ਆਉਂਦਾ ਤੇ ਸ਼ਹਿਰ ਚ ਆ ਕੇ ਹਾਰ ਜਾਂਦਾ ਹੈ, ਜਾਂ ਇੱਕ ਕੈਂਡੀਡੇਟ ਪੇਂਡੂ ਇਲਾਕਿਆਂ 'ਚ ਪਛੜਦਾ ਆਉਂਦਾ ਤੇ ਸ਼ਹਿਰ 'ਚ ਜਾ ਕੇ ਉਹਨੂੰ ਹੁਲਾਰਾ ਮਿਲਦਾ ਤੇ ਉਹ ਜਿੱਤ ਜਾਂਦਾ। ਇਸ ਕਰਕੇ ਪੇਂਡੂ ਤੇ ਸ਼ਹਿਰੀ ਆਬਾਦੀ ਬਹੁਤ ਜ਼ਿਆਦਾ ਪ੍ਰਭਾਵਿਤ ਕਰਦੀ ਹੈ ਵੋਟਰਾਂ ਨੂੰ।
ਬਿਲਕੁਲ, ਅਸੀਂ ਕੈਂਡੀਡੇਟਸ ਜਿਹੜੇ ਦਾਅਵੇਦਾਰ ਨੇ, ਕੈਂਡੀਡੇਟ ਬਣਨਾ ਚਾਹੁੰਦੇ ਨੇ, ਉਹਨਾਂ ਦਾ ਰੁਖ ਕਰੀਏ, ਪਰ ਉਸ ਤੋਂ ਪਹਿਲਾਂ ਹਰ ਰੋਜ਼ ਦੀ ਤਰ੍ਹਾਂ ਸਭ ਤੋਂ ਪਹਿਲਾਂ ਤੁਹਾਨੂੰ ਦਿਖਾਵਾਂਗੇ ਕਿ ਇਸ ਸੀਟ ਦੇ ਵਿੱਚ ਕਿਹੜੀਆਂ-ਕਿਹੜੀਆਂ ਵਿਧਾਨ ਸਭਾ ਦੀਆਂ ਸੀਟਾਂ ਆਉਂਦੀਆਂ ਨੇ ਤੇ ਉਸ ਦੇ ਨਾਲ ਨਾਲ ਕਿਹੜੀਆਂ ਸੀਟਾਂ ਦੇ ਉੱਤੇ ਕੀ ਫੈਕਟਰ ਪ੍ਰਭਾਵਿਤ ਕਰ ਸਕਦਾ ਹੈ। ਤਾਂ ਮੈਂ ਸ਼ੁਰੂਆਤ ਕਰ ਰਿਹਾ। ਸਭ ਤੋਂ ਪਹਿਲਾਂ ਅਸੀਂ ਬੇਅਦਬੀ ਦਾ ਜ਼ਿਕਰ ਕੀਤਾ ਸੀ। ਦੇਖੋ, ਫਰੀਦਕੋਟ ਦਾ ਜ਼ਿਲ੍ਹਾ, ਉਸ ਦੀਆਂ ਤਿੰਨ ਸੀਟਾਂ ਫਰੀਦਕੋਟ, ਕੋਟਕਪੂਰਾ ਤੇ ਜੈਤੋ, ਤੇ ਇਹ ਤਿੰਨੋਂ ਸੀਟਾਂ ਦੇ ਉੱਤੇ ਖਾਸ ਤੌਰ ਤੇ ਕੋਟਕਪੂਰਾ ਤੇ ਫਰੀਦਕੋਟ ਦੇ ਵਿੱਚ ਜਿਹੜਾ ਬੇਅਦਬੀ ਦਾ ਮਾਮਲਾ ਹੈ, ਉਹ ਲਾਜ਼ਮੀ ਤੌਰ ਤੇ ਇੱਕ ਵੱਡਾ ਮੁੱਦਾ ਹੁੰਦਾ ਹੈ। ਉਸ ਤੋਂ ਬਾਅਦ ਅਸੀਂ ਹਿੰਦੂ ਵੋਟਰਾਂ ਦਾ ਜ਼ਿਕਰ ਕਰ ਰਹੇ ਸੀ, ਤਾਂ ਹਿੰਦੂ ਵੋਟਰਾਂ ਦੇ ਵਿੱਚ ਖਾਸ ਤੌਰ ਤੇ ਮੋਗਾ, ਜਿੱਥੇ ਹਿੰਦੂ ਵੋਟਰ ਵੱਡੀ ਗਿਣਤੀ 'ਚ ਹੈਗੇ ਨੇ। ਉਸ ਤੋਂ ਬਾਅਦ ਮੈਂ ਜ਼ਿਕਰ ਕਰਾਂ ਗਿੱਦੜਬਾਹਾ, ਇੱਕ ਵੱਡਾ ਕਸਬਾ ਜਾਂ ਸ਼ਹਿਰ ਤੁਸੀਂ ਕਹਿ ਸਕਦੇ ਹੋ, ਰਾਮਪੁਰਾ ਫੂਲ ਵੀ ਉਸ ਦੇ ਵਿੱਚ ਇੱਕ ਹੈਗਾ। ਇਨਫੈਕਟ ਫਰੀਦਕੋਟ ਦੇ ਵਿੱਚ ਵੀ ਇੱਕ ਵੱਡੀ ਗਿਣਤੀ ਜਿਹੜੀ ਹਿੰਦੂ ਵੋਟਰਾਂ ਦੀ ਹੈਗੀ ਹੈ। ਇਸ ਕਰਕੇ ਇੱਥੇ ਤੁਸੀਂ ਕਹਿ ਸਕਦੇ ਹੋ ਕਿ ਇੱਕ ਡਿਸਾਈਡਿੰਗ ਫੈਕਟਰ ਹੋ ਸਕਦਾ ਹੈ। ਪਰ ਜਦੋਂ ਅਸੀਂ ਗੱਲ ਕਰਦੇ ਹਾਂ ਪੇਂਡੂ ਹਲਕਿਆਂ ਦੀ, ਤਾਂ ਤਕਰੀਬਨ ਹਰ ਹਲਕੇ ਦੇ ਵਿੱਚ, ਚਾਹੇ ਫਰੀਦਕੋਟ, ਕੋਟਕਪੂਰਾ, ਜੈਤੋ, ਇੱਕ ਵੱਡੀ ਗਿਣਤੀ ਦੇ ਵਿੱਚ ਇਹ ਸਾਰੇ ਹਲਕਿਆਂ ਦੇ ਵਿੱਚ ਜਿਹੜੇ ਪੇਂਡੂ ਵੋਟਰ ਹੈ ਬਹੁਤ ਵੱਡੀ ਗਿਣਤੀ ਦੇ ਵਿੱਚ ਹੈ। ਇਨਫੈਕਟ ਉਹ ਫੈਸਲਾ ਕੁੰਨ ਜਿਹੜੇ ਉਹਨਾਂ ਦਾ ਗਿਣਤੀ ਵੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਫੈਸਲਾ ਕੁੰਨ ਗਿਣਤੀ ਦੇ ਵਿੱਚ ਹੈਗੇ ਨੇ। ਤਾਂ ਇੱਕ ਪੂਰਾ ਤੁਸੀਂ ਕਹਿ ਸਕਦੇ ਹੋ ਵਿਜੇ ਕਿ ਅਲੱਗ-ਅਲੱਗ ਤਰੀਕੇ ਨਾਲ ਇਸ ਜਿਹੜੀ ਸੀਟ ਦੇ ਉੱਤੇ ਤਕਰੀਬਨ ਹਰ ਤਰ੍ਹਾਂ ਦੇ ਵੋਟਰ ਦਾ ਪ੍ਰਭਾਵ ਹੈ ਤੇ ਉਹ ਟਿਕਟ ਦੇਣ ਲੱਗੇ ਹਰ ਪਾਰਟੀ ਸੋਚੇਗੀ।
ਬਿਲਕੁਲ ਬਿਲਕੁਲ, ਪੇਂਡੂ ਤੇ ਸ਼ਹਿਰੀ, ਜਿਵੇਂ ਮੈਂ ਸ਼ੁਰੂਆਤ ਦੇ ਵਿੱਚ ਕਿਹਾ, ਬਹੁਤ ਜ਼ਿਆਦਾ ਪ੍ਰਭਾਵਿਤ ਕਰਦੇ ਆ। ਬਹੁਤ ਵਾਰੀ ਐਸਾ ਹੋਇਆ ਕਿ ਤੁਸੀਂ ਪੇਂਡੂ ਇਲਾਕਿਆਂ ਦੇ ਵਿੱਚੋਂ 50,000 ਦੀ ਲੀਡ ਲੈ ਕੇ ਆ ਰਹੇ ਹੋ, ਪਰ ਸ਼ਹਿਰ ਚ ਆ ਕੇ ਉਹ 50,000 ਦੀ ਲੀਡ ਨਾ ਸਿਰਫ ਕਵਰ ਹੁੰਦੀ ਹੈ, ਬਲਕਿ 15-20 ਹਜ਼ਾਰ ਹੋਰ ਦੂਜੇ ਕੈਂਡੀਡੇਟ ਦੇ ਹੱਕ ਦੇ ਵਿੱਚ ਵੱਧ ਜਾਂਦੀ ਹੈ। ਸੋ ਇਸ ਕਰਕੇ ਭਾਵੇਂ ਅਸੀਂ ਉਸ ਨੂੰ ਉਸ ਨਜ਼ਰੀਏ ਨਾਲ ਨਾ ਦੇਖ ਪਾਈਏ, ਪਰ ਜਦੋਂ ਨਤੀਜੇ ਆਉਂਦੇ ਆ ਉਦੋਂ ਇਸ ਫੈਕਟਰ ਦੀ ਸਮਝ ਆਉਂਦੀ ਹੈ ਕਿ ਫੈਕਟਰ ਕਿੰਨਾ ਇੰਪੋਰਟੈਂਟ ਹੈ।
ਜੀ ਬਿਲਕੁਲ, ਡੇਰਾ ਸਿਰਸਾ ਦਾ ਵੀ ਪ੍ਰਭਾਵ ਹੈ ਨਾ ਸੀਟਾਂ ਦੇ ਉੱਤੇ ਜਿਹੜੇ ਅਸੀਂ ਜ਼ਿਕਰ ਕਰ ਰਹੇ ਹਾਂ, ਔਰ ਚੰਗਾ ਪ੍ਰਭਾਵ ਹੈ, ਕਿਉਂਕਿ ਮਾਲਵੇ ਦਾ ਮੈਂ ਵਾਰ-ਵਾਰ ਹਰ ਸੀਟ ਦੇ ਉੱਤੇ ਗੱਲ ਕੀਤੀ ਹੈ ਕਿ ਮਾਲਵੇ ਦੀਆਂ ਸੀਟਾਂ ਦੇ ਉੱਤੇ ਬਹੁਤ ਪ੍ਰਭਾਵ ਹੈ ਡੇਰਾ ਸਿਰਸਾ ਦਾ। ਹੁਣ ਉਹ ਇੱਕ ਪਾਸੇ ਵੋਟ ਭੁਗਤਦੀ ਹੈ ਜਾਂ ਨਹੀਂ ਭੁਗਤਦੀ, ਇਹ ਸਮਾਂ ਦੱਸੇਗਾ। ਖੈਰ, ਅਸੀਂ ਅੱਗੇ ਵਧਦੇ ਹਾਂ ਤੇ ਹੁਣ ਜਿਹੜੇ ਦਾਅਵੇਦਾਰ ਨੇ ਫਰੀਦਕੋਟ ਦੀ ਸੀਟ ਦੇ ਉੱਤੇ ਇੱਕ ਇੱਕ ਕਰਕੇ ਉਹਨਾਂ ਦੀ ਲਿਸਟ ਆਏਗੀ। ਤਾਂ ਬੀਜੇਪੀ ਤੋਂ ਅੱਜ ਸਟਾਰਟ ਕਰ ਰਹੇ ਹਾਂ। ਬੀਜੇਪੀ ਤੋਂ ਕੌਣ-ਕੌਣ ਦਾਅਵੇਦਾਰ ਨੇ ਫਰੀਦਕੋਟ ਤੋਂ, ਲਿਸਟ ਤੁਹਾਡੇ ਸਾਹਮਣੇ ਹੈ।
ਮੁਖਤਿਆਰ ਸਿੰਘ ਨੇ, ਸਾਬਕਾ ਐਸਪੀ ਨੇ ਔਰ ਬੀਜੇਪੀ ਦੀ ਟਿਕਟ ਦੇ ਦਾਅਵੇਦਾਰ ਨੇ ਫਰੀਦਕੋਟ ਤੋਂ। ਰੋਬਿਨ ਸਾਂਪਲਾ ਨੇ, ਵਿਜੇ ਸਾਂਪਲਾ ਦੇ ਭਤੀਜੇ ਨੇ, ਉਹਨਾਂ ਦੇ ਪਰਿਵਾਰ ਚੋਂ ਆਉਂਦੇ ਨੇ, ਇਸ ਕਰਕੇ ਟਿਕਟ ਦੀ ਦਾਅਵੇਦਾਰੀ ਉਹਨਾਂ ਨੇ ਫਰੀਦਕੋਟ ਤੋਂ ਰੱਖੀ ਹੈ। ਜਸਪਾਲ ਸਿੰਘ ਪੰਜਗਰਾਈ ਨੇ, ਸਕੱਤਰ ਨੇ ਪੰਜਾਬ ਬੀਜੇਪੀ ਦੇ, ਇਹ ਵੀ ਫਰੀਦਕੋਟ ਹਲਕੇ ਤੋਂ ਦਾਅਵੇਦਾਰ ਨੇ। ਰਿਜ਼ਰਵ ਹਲਕਾ ਹੈ ਔਰ ਦਲਿਤ ਆਬਾਦੀ ਜਿਹੜੀ ਹੈ ਇੱਥੇ ਫੈਸਲਾ ਕੁਨ ਰਹਿੰਦੀ ਹੈ।
ਇਨਫੈਕਟ ਜੋ ਸਾਡੇ ਕੋਲ ਜਾਣਕਾਰੀ ਹੈ ਕਿ ਬਹੁਤ ਅਹਿਮ ਤੇ ਜਿਹੜੇ ਤੁਸੀਂ ਕਹਿ ਸਕਦੇ ਹੋ ਸਾਬਕਾ ਐਸਪੀ ਮੁਖਤਿਆਰ ਸਿੰਘ, ਇਹਨਾਂ ਦੀ ਦਾਅਵੇਦਾਰੀ ਬਹੁਤ ਮਜ਼ਬੂਤ ਹੈ। ਹੁਣ ਟਿਕਟ ਮਿਲਦੀ ਹੈ ਕਿ ਨਹੀਂ, ਇਨਫੈਕਟ ਮੈਂ ਮੈਂਸ਼ਨ ਕਰ ਦਵਾਂ, ਮੈਨੂੰ ਲੱਗ ਰਿਹਾ ਕਿ ਤਸਵੀਰ ਪੰਜਗਰਾਈ ਦੀ ਨਹੀਂ ਹੈ, ਇਹ ਸ਼ਾਇਦ ਗਲਤ ਤਸਵੀਰ ਸਾਡੇ ਤੋਂ ਲੱਗੀ ਹੈ, ਅਸੀਂ ਇਸ ਨੂੰ ਦਰੁਸਤ ਕਰਾਂਗੇ। ਤਾਂ ਬੀਜੇਪੀ ਦੇ ਦਾਅਵੇਦਾਰ ਹੈਗੇ ਨੇ। ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਦਾਅਵੇਦਾਰ ਨੇ ਹੁਣ ਉਹਨਾਂ ਦਾ ਜ਼ਿਕਰ ਹੋਏਗਾ। ਸ਼੍ਰੋਮਣੀ ਅਕਾਲੀ ਦਲ ਦੇ ਫਰੀਦਕੋਟ ਤੋਂ ਕੌਣ-ਕੌਣ ਦਾਅਵੇਦਾਰ ਤੁਹਾਡੀ ਸਕਰੀਨ ਦੇ ਉੱਤੇ।
ਰਾਜਵਿੰਦਰ ਸਿੰਘ ਨੇ, ਗੁਰਦੇਵ ਸਿੰਘ ਬਾਦਲ ਦੇ ਦੋਹਤੇ ਨੇ। ਗੁਰਦੇਵ ਸਿੰਘ ਬਾਦਲ ਇੱਕ ਵੱਡਾ ਨਾਮ ਰਿਹਾ ਸ਼੍ਰੋਮਣੀ ਅਕਾਲੀ ਦਲ ਦੀ ਸਿਆਸਤ ਦੇ ਵਿੱਚ, ਮਿਨਿਸਟਰ ਰਹੇ ਨੇ, ਐਗਰੀਕਲਚਰ ਮਿਨਿਸਟਰ, ਉਹਨਾਂ ਕੋਲੇ ਐਗਰੀਕਲਚਰ ਮਹਿਕਮਾ ਰਿਹਾ, ਹੋਰ ਵੀ ਕਈ ਮਹਿਕਮੇ ਰਹੇ ਨੇ ਔਰ ਪ੍ਰਕਾਸ਼ ਸਿੰਘ ਬਾਦਲ ਦੇ ਬੇਹੱਦ ਨਜ਼ਦੀਕੀ ਸੀ ਗੁਰਦੇਵ ਸਿੰਘ ਬਾਦਲ। ਉਹਨਾਂ ਦੇ ਦੋਹਤਰੇ ਨੇ ਰਾਜਵਿੰਦਰ ਸਿੰਘ, ਉਹਨਾਂ ਦੀ ਦਾਅਵੇਦਾਰੀ ਹੈ।
ਜੀ
ਹਰਪ੍ਰੀਤ ਸਿੰਘ ਕੋਟ ਭਾਈ ਮਲੋਟ ਤੋਂ ਐਮਐਲਏ ਰਹਿ ਚੁੱਕੇ ਨੇ, ਉਹਨਾਂ ਦੇ ਬਸੰਤ ਸਿੰਘ ਕੋਟ ਭਾਈ ਦੇ ਬੇਟੇ ਨੇ, ਇਹਨਾਂ ਦਾ ਵੀ ਦਾਅਵੇਦਾਰੀ ਮਜ਼ਬੂਤ ਹੈ। ਗੁਲਜ਼ਾਰ ਸਿੰਘ ਰਣੀਕੇ ਨੂੰ ਪਾਰਟੀ ਭੇਜ ਸਕਦੀ ਹੈ ਫਰੀਦਕੋਟ, ਕਿਉਂਕਿ ਪਾਰਟੀ ਦਾ ਇੱਕ ਵੱਡਾ ਦਲਿਤ ਚਿਹਰਾ ਨੇ, ਹਾਲਾਂਕਿ ਅਟਾਰੀ ਹਲਕੇ ਤੋਂ ਬਿਲੋਂਗ ਕਰਦੇ ਨੇ ਔਰ ਅਟਾਰੀ ਦੇ ਵਿੱਚ ਇਹਨਾਂ ਦੀ ਚੰਗੀ ਸੇ ਹੈ, ਪਰ ਫਿਰ ਵੀ ਫਰੀਦਕੋਟ ਇਹਨਾਂ ਨੂੰ ਲੜਾਈ ਜਾ ਸਕਦੀ ਹੈ ਸੀਟ।
ਬਿਲਕੁਲ
ਬੀਬੀ ਪਰਮਜੀਤ ਕੌਰ ਗੁਲਸ਼ਨ ਨੇ, ਸਾਬਕਾ ਐਮਪੀ ਨੇ ਔਰ ਇਹ ਵੀ ਫਰੀਦਕੋਟ ਦੀ ਨੁਮਾਇੰਦਗੀ ਕਰ ਚੁੱਕੇ ਨੇ, ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ। ਸੋ ਇਸ ਕਰਕੇ ਇਹ ਵੀ ਆਪਣੀ ਦਾਅਵੇਦਾਰੀ ਮਜ਼ਬੂਤੀ ਦੇ ਨਾਲ ਰੱਖਦੇ ਨੇ।
ਬਿਲਕੁਲ ਲਾਜ਼ਮੀ ਤੌਰ ਤੇ ਜਿਹੜੇ ਚਿਹਰੇ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇਸ ਦੇ ਨਾਲ ਨਾਲ ਹੋਰ ਚਿਹਰੇ ਵੀ ਹੋਣਗੇ ਜੋ ਰੇਸ ਦੇ ਵਿੱਚ ਹੋਣਗੇ, ਜੋ ਚਾਹੁੰਦੇ ਹੋਣਗੇ ਕਿ ਅਕਾਲੀ ਦਲ ਦੀ ਟਿਕਟ ਮਿਲੇ, ਪਰ ਇਹਨਾਂ ਚਿਹਰਿਆਂ ਦੇ ਵਿੱਚ ਇੱਕ ਤੁਸੀਂ ਕਹਿ ਸਕਦੇ ਹੋ ਮੁੱਖ ਤੌਰ ਦੇ ਉੱਤੇ ਰੇਸ ਲੱਗੀ ਹੋਈ ਹੈ। ਇਨਫੈਕਟ ਜਿਹੜਾ ਅਸੀਂ ਜ਼ਿਕਰ ਕੀਤਾ ਹੈ ਹਰਪ੍ਰੀਤ ਸਿੰਘ ਕੋਟਭਾਈ ਦਾ, ਇਹ ਸਾਬਕਾ ਵਿਧਾਇਕ ਨੇ, ਬਾਦਲ ਪਰਿਵਾਰ ਦੇ ਬਹੁਤ ਕਰੀਬੀ ਕਹੇ ਜਾਂਦੇ ਨੇ, ਇਹਨਾਂ ਦੀ ਵੀ ਦਾਅਵੇਦਾਰੀ ਲਾਜ਼ਮੀ ਤੌਰ ਤੇ ਮਜ਼ਬੂਤ ਹੈ। ਤਾਂ ਸ਼੍ਰੋਮਣੀ ਅਕਾਲੀ ਦਲ ਤੇ ਬੀਜੇਪੀ ਦੇ ਅਸੀਂ ਦਾਅਵੇਦਾਰ ਦਿਖਾਏ ਇੱਕ ਵਾਰ ਸਕਰੀਨ ਦੇ ਉੱਤੇ, ਤਾਂ ਕਿ ਤੁਸੀਂ ਸਕਰੀਨਸ਼ਾਟ ਲੈ ਸਕੋ। ਇਹਨਾਂ ਦੇ ਵਿੱਚੋਂ ਕੋਈ ਦਾਅਵੇਦਾਰ ਹੋ ਸਕਦਾ ਹੈ ਫਰੀਦਕੋਟ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦਾ। ਹੁਣ ਅੱਗੇ ਵਧਦੇ ਹਾਂ, ਸ਼੍ਰੋਮਣੀ ਅਕਾਲੀ ਦਲ ਤੋਂ ਬਾਅਦ ਅਸੀਂ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਦਾਅਵੇਦਾਰ ਨੇ ਉਹਨਾਂ ਤੇ ਵੀ ਇੱਕ ਨਜ਼ਰ ਪਾਉਂਦੇ ਹਾਂ। ਤੇ ਪਹਿਲਾਂ ਆਮ ਆਦਮੀ ਪਾਰਟੀ ਦਾ ਜ਼ਿਕਰ ਕਿ ਆਮ ਆਦਮੀ ਪਾਰਟੀ ਤੋਂ ਕੌਣ-ਕੌਣ ਦਾਅਵੇਦਾਰ।
ਆਮ ਆਦਮੀ ਪਾਰਟੀ ਤੋਂ ਪ੍ਰੋਫੈਸਰ ਸਾਧੂ ਸਿੰਘ ਸਾਬਕਾ ਐਮਪੀ ਨੇ, ਫਰੀਦਕੋਟ ਤੋਂ ਐਮਪੀ ਰਹਿ ਚੁੱਕੇ ਨੇ। ਉਹਨਾਂ ਦੀ ਬੇਟੀ ਨੇ ਡਾਕਟਰ ਬਲਜੀਤ ਕੌਰ, ਕੈਬਨਿਟ ਮੰਤਰੀ। ਜੇ ਪਾਰਟੀ ਇਹਨਾਂ ਨੂੰ ਲੜਾਉਂਦੀ ਹੈ, ਯਾਨੀ ਪਰਿਵਾਰ ਚੋਂ ਇੱਕ ਹੀ ਆਏਗਾ, ਪਰ ਦਾਅਵੇਦਾਰੀ ਦੋਨਾਂ ਦੀ ਹੈ। ਅਰਸ਼ ਉਮਰਿਆਣਾ ਨੇ ਆਮ ਆਦਮੀ ਪਾਰਟੀ ਦੇ, ਇਹ ਵੀ ਦਾਅਵੇਦਾਰ ਨੇ। ਸੋ ਇਹ ਆਮ ਆਦਮੀ ਪਾਰਟੀ ਇਹਨਾਂ ਚੋਂ ਕਿਸੇ ਇੱਕ ਉਮੀਦਵਾਰ ਨੂੰ ਫਰੀਦਕੋਟ ਤੋਂ ਲੜਾ ਸਕਦੀ ਹੈ। ਕਾਂਗਰਸ ਤੇ ਵੀ ਨਜ਼ਰ ਪਾ ਲੈਂਦੇ ਆ, ਕਾਂਗਰਸ ਦੇ ਕਿਹੜੇ-ਕਿਹੜੇ ਦਾਅਵੇਦਾਰ ਸੀ।
ਬਿਲਕੁਲ, ਇਨਫੈਕਟ ਇੱਥੇ ਇੱਕ ਹੋਰ ਵੀ ਦਾਅਵੇਦਾਰ ਹੈ ਜਿਨ੍ਹਾਂ ਦਾ ਜ਼ਿਕਰ ਹੋ ਰਿਹਾ ਕਿ ਕਰਮਜੀਤ ਅਨਮੋਲ ਵੀ ਫਰੀਦਕੋਟ ਭੇਜੇ ਜਾ ਸਕਦੇ ਨੇ। ਖੈਰ ਉਸ ਤੋਂ ਬਾਅਦ ਵਧਦੇ ਹਾਂ ਅੱਗੇ ਤੇ ਕਾਂਗਰਸ ਪਾਰਟੀ ਦਾ ਜ਼ਿਕਰ ਹੋਏਗਾ ਕਿ ਕਾਂਗਰਸ ਪਾਰਟੀ ਤੋਂ ਕੌਣ-ਕੌਣ ਦਾਅਵੇਦਾਰ ਹੈ, ਤਾਂ ਉਸ ਦੇ ਵਿੱਚ ਇੱਕ ਨਾਮ ਹੈ ਮੌਜੂਦਾ ਐਮਪੀ mohammad sadiq ਦਾ। mohammad sadiq ਇੱਕ ਵਾਰ ਫਿਰ ਤੋਂ ਦਾਅਵੇਦਾਰੀ ਠੋਕਦੇ ਨੇ ਜਾਂ ਕਿਸ ਤਰੀਕੇ ਨਾਲ ਟਿਕਟ ਉਹਨਾਂ ਨੂੰ ਮਿਲਦੀ ਹੈ, ਕਿਉਂਕਿ ਇੱਕ ਉਮਰ ਦਾ ਤਕਾਜ਼ਾ ਵੀ ਲਾਜ਼ਮੀ ਤੌਰ ਤੇ ਉਹਨਾਂ ਦੇ ਵੀ ਸਾਹਮਣੇ ਹੈ ਤੇ ਦੂਜੇ ਪਾਸੇ ਪਾਰਟੀ ਵੀ ਸਮਝਦੀ ਹੈ। ਤੇ ਇੱਕ ਹੋਰ ਮਜ਼ਬੂਤ ਦਾਅਵੇਦਾਰ ਤੁਸੀਂ ਕਹਿ ਸਕਦੇ ਹੋ kuldeep vaid, ਸਾਬਕਾ ਵਿਧਾਇਕ ਨੇ ਕਾਂਗਰਸ ਦੇ, ਕਾਂਗਰਸ ਦਾ ਇੱਕ ਵੱਡਾ ਦਲਿਤ ਚਿਹਰਾ ਪੰਜਾਬ ਦੇ ਵਿੱਚ, ਤਾਂ ਇਹਨਾਂ ਨੂੰ ਵੀ ਫਰੀਦਕੋਟ ਤੋਂ ਜ਼ਿੰਮੇਵਾਰੀ ਦਿੱਤੀ ਜਾ ਸਕਦੀ ਹੈ। ਇਨਫੈਕਟ ਇੱਕ ਹੋਰ ਇੰਪੋਰਟੈਂਟ ਪੁਆਇੰਟ ਹੈ ਕਿਉਂਕਿ ਮੋਗਾ ਜ਼ਿਲ੍ਹੇ ਦੀਆਂ ਸੀਟਾਂ ਵੀ ਫਰੀਦਕੋਟ ਦੇ ਲੋਕ ਸਭਾ ਹਲਕੇ ਦੇ ਵਿੱਚ ਆਉਂਦੀਆਂ ਨੇ ਤੇ ਮੋਗਾ ਦੇ ਵਿੱਚ ਬਤੌਰ ਡੀਸੀ ਵੀ ਰਹਿ ਚੁੱਕੇ ਨੇ kuldeep vaid, ਇਸ ਕਰਕੇ ਵੀ ਉਹਨਾਂ ਨੂੰ ਲੱਗ ਰਿਹਾ ਕਿ ਉਹਨਾਂ ਦੀ ਦਾਅਵੇਦਾਰੀ ਮਜ਼ਬੂਤ ਇੱਥੇ ਹੋ ਸਕਦੀ ਹੈ।
ਬਿਲਕੁਲ, ਪਰਮਿੰਦਰ ਡਿੰਪਲ ਨੇ, ਯੂਥ ਆਗੂ ਨੇ, ਇਹ ਵੀ ਦਾਅਵੇਦਾਰੀ ਜਤਾ ਰਹੇ ਨੇ ਔਰ sukhwinder danny ਨੇ, sukhwinder danny ਦੀ ਵੀ ਦਾਅਵੇਦਾਰੀ ਕਾਫੀ ਮਜ਼ਬੂਤ ਹੈ। ਸੋ ਕਾਂਗਰਸ ਪਾਰਟੀ ਆਖਿਰ ਤੱਕ ਦੇਖਦੀ ਹੈ ਕਿਹੜੇ ਕੈਂਡੀਡੇਟ ਨੂੰ, ਕਿਹੜੇ ਉਮੀਦਵਾਰ ਨੂੰ ਚੋਣਾਂ ਦੇ ਵਿੱਚ ਉਤਾਰਨਾ ਹੈ। ਸੋ ਇਹ ਮੋਟੇ ਤੌਰ ਤੇ ਫਰੀਦਕੋਟ ਦੇ ਸਮੀਕਰਨ ਨੇ ਔਰ ਹੁਣ ਇਹਨਾਂ ਚੋਂ ਕਿਸ ਦੇ ਨਾਮ ਤੇ ਮੋਹਰ ਲੱਗਦੀ ਹੈ, ਇਹ ਦੇਖਣਾ ਹੋਏਗਾ।
ਬਿਲਕੁਲ ਅੱਗੇ ਵਧਦੇ ਹਾਂ ਹੁਣ ਅਸੀਂ, ਇੱਕ ਵਾਰ ਸਕਰੀਨਸ਼ਾਟ ਤੁਸੀਂ ਕਾਂਗਰਸ ਦਾ ਵੀ ਜ਼ਰੂਰ ਲੈ ਲਓ ਕਿ ਇਹਨਾਂ ਦੇ ਵਿੱਚੋਂ ਕੋਈ ਦਾਅਵੇਦਾਰ ਹੋ ਸਕਦਾ ਹੈ ਜਿਸ ਦੇ ਕੋਲ ਟਿਕਟ ਹੋਏਗੀ, ਫਰੀਦਕੋਟ ਤੋਂ ਚੋਣ ਲੜਦਾ ਹੋਇਆ ਉਹ ਨਜ਼ਰ ਆ ਸਕਦਾ ਹੈ।